ਹੁਣ ਪੁੱਤ ਦੀ ਮੌਤ ਹੋਈ ਹੋਵੇ ਮਾਪਾ ਨਹੀਂ ਬਰਦਾਸ਼ਤ ਕਰਦਾ ਆ ਤੁਸੀਂ ਹੁਣ ਵੇਖ ਹੀ ਰਹੇ ਹੋ ਅੱਜ ਸਾਰਾ ਦਿਨ ਤੁਹਾਡੇ ਮੋਬਾਈਲਾਂ ਵਿੱਚ ਵੀ ਇਹੋ ਕੁਝ ਆਇਆ ਰਾਜਵੀਰ ਜਵੰਦਾ ਜਿਹੜਾ ਦੁਨੀਆ ਤੋਂ ਤੁਰ ਗਿਆ ਉਮਰ ਕੁਝ ਵੀ ਨਹੀਂ ਕਿੰਨੇ ਰਿਸ਼ਤੇ ਗਏ ਜੀ ਪਤਨੀ ਦਾ ਸਰਦਾ ਸਾਈਂ ਤੁਰ ਗਿਆ ਬੱਚਿਆਂ ਦਾ ਪਿਓ ਮਾਂ ਦਾ ਪੁੱਤ ਭੈਣਾਂ ਦਾ ਭਰਾ ਬੱਚਿਆਂ ਦਾ ਮਾਮਾ ਕਿੰਨੇ ਰਿਸ਼ਤੇ ਖਤਮ ਹੋ ਗਏ ਹੁਣ ਵਿਚਾਰਨ ਵਾਲੀ ਗੱਲ ਇਹ ਆ ਐਕਸੀਡੈਂਟ ਕਿੱਦਾਂ ਹੋਇਆ ਜੀ ਅਵਾਰਾ ਪਸ਼ੂਆਂ ਖਾਤਮ ਅਵਾਰਾ ਪਸ਼ੂਆਂ ਖਾਤਮ ਸਾਰੇ ਤੁਸੀਂ ਪੜੇ ਲਿਖੇ ਬੈਠਿਓ ਸਿਆਣੇ ਬੈਠਿਓ ਜਦੋਂ ਅਸੀਂ ਏਜੰਸੀ 'ਚ ਜਾਂਦੇ ਆ ਨਾ ਨਵੀਂ ਗੱਡੀ ਕਢਾਉਣ ਵਾਸਤੇ ਅਸੀਂ ਇੱਕ ਟੈਕਸ ਭੇ ਕਰਦੇ ਆ ਜਦੋਂ ਕਹਿੰਦੇ ਨੇ ਕਾਓ ਅਸੈਸ ਦਿੰਦੇ ਆ ਨਾ گاਵਾ ਦਾ ਸਾਨੂੰ ਟੈਕਸ ਕਰਨਾ ਪੈਂਦਾ ਆ ਵਾਰਾ ਪਸ਼ੂਆਂ ਦਾ ਫਿਰ ਉਹ ਜ਼ਿੰਮੇਵਾਰੀ ਸਰਕਾਰ ਦੀ ਹੁੰਦੀ ਆ ਵੀ ਜਿਹੜੇ ਆਵਾਰਾ ਪਸ਼ੂ ਨੇ ਇਹਨਾਂ ਨੂੰ ਕੰਟਰੋਲ ਕਿਵੇਂ ਕਰਨਾ ਰੋੜਾਂ 'ਤੇ ਫਿਰਨ ਵਾਸਤੇ ਨਹੀਂ ਵੇਖੋ ਜਿਵੇਂ ਜੀਹੰਦ ਸਿੰਘ ਘੋੜੇ ਨੂੰ ਜਾਨ ਭਾਈ ਕਹਿੰਦੇ ਆ ਨਾ ਤੇ ਅਸੀਂ ਕੋਈ ਸ਼ੰਕਾ ਨਹੀਂ ਕਰਦੇ ਤੇ ਨਾ ਹੀ ਸਾਨੂੰ ਕਰਨਾ ਚਾਹੀਦਾ ਮੰਨਦੇ ਆ ਵੀ ਹਿੰਦੂ ਭਰਾਮਾਂ ਦੀ ਸ਼ਰਧਾ ਹੋ ਸਕਦੀ ਆ ਕਾਂ ਤੇ ਉਹ ਗਾਂ ਨੂੰ ਗਊ ਮਾਤਾ ਕਹਿੰਦੇ ਆ ਮਨ ਦੀਆਂ ਤੁਹਾਡੀ ਸ਼ਰਧਾ ਹੋ ਸਕਦੀ ਆ ਪਰ ਮੈਂ ਇਥੋਂ ਦੀ ਤੇ ਸੈਂਟਰ ਦੀ ਸਰਕਾਰ ਦੋਨਾਂ ਨੂੰ ਪੁੱਛਣਾ ਚਾਹੁੰਦੀ ਆ ਜਦ ਅਸੀਂ ਗੱਡੀ ਏਜੰਸੀ ਚ ਕਢਾਉਣ ਲੱਗਿਆਂ ਟੈਕਸ ਪੇ ਕਰਦੇ ਆ ਐਨੇ ਨੇ ਪੈਸੇ ਤੁਸੀਂ ਲੈਂਦੇ ਹੋ ਐਡੀਆਂ ਐਡੀਆਂ ਗਊ ਸ਼ਾਲਾ ਬਣੀਆਂ ਨੇ ਉਥੇ ਜਾ ਜਾ ਕਿਉਂਕਿ ਅਹੀਂ ਵੀ ਜ਼ਿੰਮੇਵਾਰੀਆਂ ਜੀ ਸਾਡਾ ਡੈਰੀ ਫਾਰਮ ਆ ਜੀ ਅਸੀਂ ਵੀ ਜਾਨਵਰ ਛੱਡ ਕੇ ਉਹਨੇ ਗਊ ਸ਼ਾਲਾ ਚ ਪੱਲਿਓ ਪੈਸੇ ਦਈਦੇ ਨੇ ਹਾਲਾਂਕਿ ਬਣਦੇ ਨੇ ਉਹ ਸਰਕਾਰ ਦਾ ਫਰਜ ਆ ਗਊਸ਼ਾਲਾ ਜਿਹੜੀਆਂ ਚੱਲਦੀਆਂ ਨੇ ਇੱਥੇ ਭਾਵਨਾ ਨਾਲ ਹਰ ਕੋਈ ਸੇਵਾ ਕਰਨ ਦਾ ਉੱਥੇ ਜਾ ਕੇ ਮੈਂ ਤੁਹਾਨੂੰ ਦੱਸ ਦਿਆਂ ਜੀ 2 ਸਾਲ ਪਹਿਲਾਂ ਅਸੀਂ ਵੀ ਰਾਤ ਦੇਰ ਸਮਾਗਮ ਤੋਂ ਆ ਰਹੇ ਸੀ ਅਕਾਲ ਪੁਰਖ ਵਾਹਿਗੁਰੂ ਦੇ ਕਿਰਪਾ ਕੀਤੀ ਆ ਉਹਨਾਂ ਹੱਥ ਦੇ ਕੇ ਰੱਖਿਆ ਹੁਣ ਤੁਸੀਂ ਵੇਖੋ ਵੀ ਅੱਧੀ ਰਾਤ ਨੂੰ ਰੋਡ ਤੇ ਚੱਲਦੇ ਹੋ ਮੇਨ ਰੋਡ ਨੇ ਤੇ ਤੁਹਾਨੂੰ ਪਤਾ ਵੀ ਕਿਹੜੇ ਵੇਲੇ ਅੱਗੇ ਵਾਰਾ ਪਸ਼ੂ ਨੇ ਆ ਜਾਣਾ ਹੁਣ ਤੁਸੀਂ ਦੱਸੋ ਵੀ ਇਹਦਾ ਜ਼ਿੰਮੇਵਾਰ ਕੌਣ ਆ? ਇਹ ਕਿਹਨੇ ਦੇਖਣਾ ਹੈ? ਅਹੀਂ ਤੁਹਾਡੇ ਧਰਮ ਦੇ ਖਿਲਾਫ ਨਹੀਂ। ਨਾ ਹੀ ਤੁਹਾਨੂੰ ਕੋਈ ਠੇਸ ਪਹੁੰਚਾਉਣਾ ਚਾਹੁੰਦੇ ਆ ਤੇ ਜੇ ਤੁਸੀਂ ਉਹਨੂੰ ਮਾਤਾ ਸਮਝਦੇ ਹੋ ਗਊ ਮਾਤਾ ਉਹਨੂੰ ਸੰਭਾਲਣਾ ਤੁਹਾਡਾ ਫਰਜ਼ ਨਹੀਂ। ਕਿੰਨੀਆਂ ਜ਼ਿੰਦਗੀਆਂ ਇਕੱਲਾ ਰਾਜਵੀਰ ਜਵੰਦਾ ਨਹੀਂ ਤੁਰਿਆ। ਕਿੰਨੇ ਮਾਮਾ ਦੇ ਪੁੱਤ ਗਏ ਹੋਣਗੇ? ਕਿੰਨੇ ਭੈਣਾਂ ਦੇ ਵੀਰ ਸੁਹਾਗਨਾ ਦੇ ਸੁਹਾਗ ਦੁਨੀਆ ਤੋਂ ਗਏ ਹੋਣਗੇ? ਇਹ ਕਿਹਨੇ ਵੇਖਣਾ ਕੀ ਦੱਸ ਦਿਓ। ਕੋਈ ਹੈ ਤੁਹਾਡੇ ਦੇਸ਼ ਦਾ ਸਿਸਟਮ ਜਮਾਈ ਕਰਾਪਟ ਕਰਕੇ ਰੱਖ ਦਿੱਤਾ। ਇੱਥੇ ਬੰਦੇ ਦੀ ਕੋਈ ਇੱਜ਼ਤ ਨਹੀਂ ਟਕੇ ਜੀ ਨਹੀਂ ਨਹੀਂ ਹੈਗੀ ਜੀ ਕੋਈ 14 ਸਾਲ ਦਾ ਗੋਰੀਆਂ ਨਾਲ ਭੁੰਨ ਦਿੱਤਾ ਕੋਈ ਸਰਪੰਚ ਮਾਰਤਾ ਕੋਈ ਪੰਚ ਮਾਰ ਦਿੱਤਾ ਹੈ ਕਿਤੇ ਇੱਥੇ ਐਡਾ ਤੁਹਾਡਾ ਕਿਰਿਆ ਸਿਸਟਮ ਹੈ ਜੀ ਇੰਨਾ ਗ੍ਰਾਪਟ ਕਰ ਦਿੱਤਾ ਦੇਸ਼ ਦਾ ਸਿਸਟਮ ਮਜਬੂਰ ਹੋ ਗਏ ਲੋਕ ਮਾਂਵਾ ਬੀਨੀਆਂ ਵੀ ਬੱਚਾ ਥੋੜਾ ਜਿਹਾ ਪੜ੍ਹ ਲੈਣ ਨੂੰ ਬਾਹਰ ਤੋੜ ਦਈਏ ਪਤਾ ਨਹੀਂ ਇੱਥੇ ਕਿਹੜੇ ਵੇਲੇ ਕਿਹਨੇ ਬੈਰ ਕੱਢ ਲੈਣਾ ਹੈ ਕੋਈ ਭਰੋਸਾ ਜੀ ਆਹ ਸਿਸਟਮ ਹੈ ਤੁਹਾਡੇ ਦੇਸ਼ ਦਾ ਇਹ ਸੋਚਣਾ ਚਾਹੀਦਾ ਹੈ ਖਾਲਸਾ ਹੁਣ ਮੈਂ ਵਿਚਾਰ ਤੇ ਵਿੱਚ ਰਹਾ ਉਹ ਨਹੀਂ ਚੱਲੀਆਂ ਜਾਂਦੀਆਂ ਮਾਵਾਂ ਅੰਨੀਆਂ ਹੋ ਜਾਂਦੀਆਂ ਨੇ ਰੋ ਰੋ ਕੇ ਪੁੱਤਰਾਂ ਦੇ ਵਿਛੋੜਿਆਂ ਦੇ